ਲੈ ਮਿੱਤਰਾ, ਆਪਣੇ ਚੋਬਰ ਵੀ ਨਿਕਲ ਆਏ।
ਪੂਛ ਤੇ ਰੰਗੀ ਆ, ਕਾਲੀ ਕੁੜੀ ਥੋੜੀ ਇਹਦੀ।
ਆ ਜੀਵਨ ਉਸਤਾਦ ਵੀ ਗੁੱਸੇ ਆ ਗਏ। ਬੱਦਲ ਪੈ ਗਿਆ, ਕਬੂਤਰ ਨਹੀਂ ਚੈੱਕ ਹੋਣਗੇ।
ਮੇਰੀ ਗੱਲ ਸੁਣ ਲਓ, ਚਲੋ 7 ਦਾ ਹੀ ਆ ਟਾਈਮ, ਜੇ ਕਿਸੇ ਦੀ ਬਾਜੀ ਸਾਂਝੀ ਹੋ ਗਈ ਠੀਕ ਆ, ਨਹੀਂ ਤਾਂ ਵੀਰ ਜੀ 6:59 ਮਿੰਟਾਂ ਦੇ ਵਿੱਚ ਢਾਂਗੀਆਂ ਨਹੀਂ ਲੱਗਣ ਦੇਣੀਆਂ ਮੈਂ। ਵੀਰ ਜੀ, ਜਿਹੜਾ ਸਹੀ ਕਬੂਤਰ ਆ ਬਾਬਾ ਗੁਰਬੀਰ ਆਲਮ ਸੁਰ ਸਿੰਘ।
ਲੈ ਮਿੱਤਰਾ, ਬਾਜੀ ਹੋ ਗਈ ਤੇ ਛਤਰੀਆਂ ਗਈਆਂ ਲੱਗ।
ਸਤਿ ਸ਼੍ਰੀ ਅਕਾਲ ਪੰਜਾਬੀ, ਕੀ ਹਾਲ ਚਾਲ ਹੈ? Welcome to my our new vlog. ਅੱਜ ਦੇ ਦਿਨ ਤੋਂ ਅੱਜ ਦੇ ਬਲੌਗ ਦੀ ਹੁੰਦੀ ਸ਼ੁਰੂਆਤ ਤੇ ਅੱਜ ਚੱਲੇ ਆ ਬਾਜੀ ਤੇ ਮੱਖੀ ਤੇ ਪਿੰਡ ਵੀ ਆਂਦੇ ਬੜਾ ਵਧੀਆ। ਚਲੋ ਚੱਲਦੇ ਆ ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਲੈ ਵੀ ਮਿੱਤਰਾ, ਪਹੁੰਚ ਗਏ ਆਪਾਂ ਵੀ ਉੱਥੇ। ਵੀਰ ਐਂਟਰੀ ਵਾਲੀ ਬਾਜੀ ਆ, ਪਹਿਲਾਂ ਐਂਟਰੀ ਕਰਾਈ ਇਹਦੀ, ਪਹਿਲਾਂ ਲਿਖੇ ਲਿਖੇ ਕਬੂਤਰ ਏ। ਬਾਕੀ ਵੀਰ ਲਾਉਂਦੇ ਪਾਣੀ ਪੂਣੀ। ਪੁੱਛਦੇ ਆ ਕਿੰਨੇ ਹੋ ਗਏ, ਫਿਰ ਤੁਹਾਨੂੰ ਦੱਸਦੇ ਆ ਕਿੰਨੇ ਕਬੂਤਰ ਉੱਡਣ ਲੱਗੇ। ਆ ਥੱਲੇ ਵੀ ਹੈਗੇ ਹਾਲੇ ਵੀਰ ਹੋਰ। ਲੈ ਵੀ ਮਿੱਤਰਾ, ਪਾਣੀ ਦੇਣਾ ਹੋ ਗਿਆ ਸਟਾਰਟ ਕਬੂਤਰਾਂ ਨੂੰ। ਪਾਣੀ ਪੂਣੀ ਦੇਣ ਦੇ ਸਾਰੇ ਵੀਰ। 7 ਵਜੇ ਦਾ ਲਾਸਟ ਟਾਈਮ ਹੈ, ਮੰਨ ਲਓ 7 ਵਜੇ ਉਡਾ ਦੇਣੇ ਆ। 7 ਵਜੇ ਤੋਂ ਮੰਨ ਲਓ ਲੇਟ ਹੋ ਗਿਆ, ਤੁਹਾਨੂੰ ਅੱਧਾ ਘੰਟਾ ਵੱਧ ਲੱਗਣਾ। ਜੇ 6 ਵਜੇ ਬਾਜੀ ਖਤਮ ਹੋਈ ਤੇ ਜਿਹਨੇ 7 ਵਜੇ ਤੋਂ ਬਾਅਦ ਆਇਆ ਪਹਿਲਾ ਓਲਾ। ਇਹ ਇੱਕ ਨੂੰ ਓਲਾ ਠੋਕਤਾ ਜੀ। ਦੂਜਾ ਓਲਾ, ਦੋ ਕਬੂਤਰ ਛੱਡ ਗਏ, ਇੱਕ ਆ ਤੇ ਇੱਕ ਆ ਜੀ, ਦੋ ਕਬੂਤਰ ਹੋ ਗਏ। ਹਾਂ, ਆਪਾਂ ਵੀ ਕਰੀਏ ਕੁਝ, ਹਿੱਲੀਏ।
ਅੱਜ ਫਰੀਦੇ ਕੁੰਜੜਾ ਤੈ ਗੁਹਾਂ ਓਮ, ਫਰੀਦਾ ਰਾਤੀ ਵੱਡੀਆਂ ਧੁੱਪ ਤੋਂ ਕੁੱਟਣ ਪਾਸ, ਤ੍ਰਿਗਤ ਨਾਥ ਧਿਗ ਤਿੰਨਾਂ ਦਾ ਜੀਵਿਆ ਜਿਨ੍ਹਾਂ ਵਡਾਣੀ ਆਸ।
ਆਹ ਚੀਜ਼ਾਂ ਨਾ ਬੜੀਆਂ ਥਾਵਾਂ ਤੇ ਵੇਖੀ ਦੀਆਂ, ਜਿਹੜਾ ਓਲਾ ਮਾਰਦਾ ਕਬੂਤਰ ਨਾ ਬਹਿ ਜਾਂਦਾ ਵਾ। ਇੱਥੇ ਫਿਰ ਬਹਿ ਗਿਆ ਇੱਕ ਕਬੂਤਰ, ਉਹ ਬਹਿ ਗਿਆ। ਹੁਣ ਇੱਥੇ ਓਲਾ ਮਾਰਿਆ ਤੇ ਕਬੂਤਰ ਜਾ ਕੇ ਬਹਿ ਗਿਆ। ਬਾਕੀ ਕਬੂਤਰ ਉੱਡਣ ਦੇ ਆ। ਵਧੀਆ ਜੀ। 10 ਕਬੂਤਰ ਉੱਡ ਗਏ ਪੂਰੇ।
ਰਹਿ ਗਏ ਕਰਾਦੀ ਗਏ ਉਜਾੜ। ਫਰੀਦਾ ਚਾਰ ਗਵਾ
ਲੈ ਮਿੱਤਰਾ, ਕਬੂਤਰ ਹੋ ਗਏ ਵਾਵਾ।
ਪੰਜਾਬ ਛੋਟਾ ਕਰਦੇ ਕੌਣ ਪਾਲੋ ਤੇ 10 ਸਿਰ ਫੇਰੀ ਛੱਡੋ ਰੱਡ ਜਾਏ ਸੁਤੇ ਜੇ ਰਾਣ ਮਹਿ ਤੀਏ ਤੀਮਾ ਡੱਡ। ਗੋਰੀ ਆਏ ਪਏ ਫਰੀਦਾ ਚੰਗਣ ਵੇਖਾ ਗੜੀਆਂ ਜਿੰਦਾ ਤਾਈ ਵੇਖ।
Bye bye sign Khalra.
Sajan Khalra. ਆਏ ਮਿੱਤਰਾ, ਫੜਿਆ ਗਿਆ ਅੱਜ ਮੌਸਮ ਨਾ ਥੋੜਾ
ਬੈਠਾ ਆਏ ਗੜ ਲੀਤਾ ਘਟ ਲੂਟਿਆ ਜਾਏ ਫਰੀਦਾ ਵੇਖ ਬਾਹੇ ਜੇਠੀਆ
ਖਰਾਬ ਜਿਹਾ, ਖਰਾਬ ਜਿਹਾ। ਲੈ ਮਿੱਤਰਾ, ਆਪਣੇ ਚੋਬਰ ਵੀ ਨਿਕਲ ਆਏ।
ਰਾਤ ਫਰੀਦਾ ਰਤੀ ਰਾਤ ਨਾ ਨਿਕਲੇ ਜੇ ਤਨ ਚੀਰੇ
ਉਹ ਇੱਥੋਂ ਕੱਢ ਕੱਢ ਲਈਏ ਤੇ
ਜੋ
ਕੋਈ ਗੱਲ ਨੀ, ਕਿੱਥੇ ਗਿਆ ਉਹ?
ਉਹ ਵੇ
ਮੋਹਰ।
ਉਹ ਮੋਹਰ ਵਾਲੇ ਫੜ ਲਾ।
ਮੋੜ ਵਾਲਿਆਂ ਲਾਗੇ।
ਤਨ ਲੋਭ ਰਤ ਨਾ ਹੋਏ।
ਚਲੋ
ਭੈ ਪਾਈਏ ਵਿੱਚੋਂ ਜਾਏ ਜਿਉ ਬਸੰਤਰ ਸਾਧ ਸੁ ਦੋਏ ਤੇ ਵਰਕਾ ਪਾਉ ਧਰਮ ਮੈਲ ਗਵਾਏ ਨਾਨਕ
ਚਲੋ ਵੀ ਆਪਾਂ ਵੀ ਛੱਡੀਏ ਹੁਣ।
ਜਵਾਲ ਟ੍ਰਾਂਸਫਾਰਮਰ ਵਾਲੇ ਚੜੀ ਜਾਂਦੇ ਆ।
ਛੱਪੜ ਢੂੰਡੇ ਕਿਆ ਹੋਇ
ਭੈਣ ਨਾ ਰਹਿ ਜਿਓ।
ਕੰਤ ਨ ਰਾਵਿਓ ਵੱਡੀ ਸੀ ਮੋਇ ਆਸ ਧਾਨ ਗੋਬਿੰਦੀ ਗੋਰ ਹੈ ਕੈਸੈ ਨਾ ਪ੍ਰਿਆਸ ਫਰੀਦਾ ਸਿਰ ਪਲਿਆ ਦਾੜੀ ਪਲੀ ਮੁੱਛਾਂ ਵੀ ਪਲੀਆਂ। ਰੇਵਣ ਗਲੇ ਬਾਵਲੇ ਮਾਣੇ ਕਿਆ ਰਲੀਆਂ ਫਰੀਦਾ ਕੋਟੇ
ਟੋਟਲ ਕਬੂਤਰ ਹੈਗੇ ਆ 83, 70 ਉੱਡੇ ਹਲੇ।
ਆਇਆ ਪੰਜੇ ਫਰੀਦਾ ਜੋ ਸਾਜ ਸਵੇ ਨਮਾਜ਼ ਗੁਜ਼ਾਰ ਜੋ ਸਰਸਾਈ ਨਾ ਨਿਵੈ ਸੋ ਸਿਰ ਪ੍ਰਭ ਉਤਾਰ।
ਇੱਕ ਹੋਰ ਉੱਡ ਗਿਆ।
ਜੋ ਸਰਸਾਈ ਨਾ ਨਿਵੈ ਸੋ
ਆ ਵੀ ਵੀਰ ਚੱਲੇ ਡਾਉਣ।
ਕਿਸੇ ਡੰਡੇ ਮਾਪਿਆਂ ਜਿਨੀ ਤੂੰ ਜਣਿਓ ਹੈ ਤੈ ਪਾਸੋਂ ਲੱਦ ਗਏ ਤੂੰ ਅਜੇ ਨਾ ਪਤੀਣਿਓ ਹੈ। ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹੇ ਅੱਗੇ ਮੂਲ ਨਾ ਆਵਸੀ ਦੋਜਕ ਸੰਦੀ ਪਾਏ ਮਹੱਲਾ ਪੰਜਵਾਂ। ਫਰੀਦਾ ਖਾਲਕ ਖਲਕ ਮੈਂ ਹੋਏ ਫਰੀਦਾ ਜੇ ਤੂੰ ਮੇਰਾ ਹੋਏ ਸਭ ਜਗ ਤੇਰਾ ਹੋਏ ਕੰਧੀ ਉੱਤੇ ਰੁਕੜਾ ਫਰੀਦਾ ਕੱਚੇ ਭਾਂਡੇ ਰੱਖੀਐ
ਲੈ ਮਿੱਤਰਾ, ਕਬੂਤਰ ਉੱਡ ਗਏ ਪਰ ਦੋ ਕਬੂਤਰ ਪਰਲੇ ਬੰਨੇ ਵਾਹਨ ਚ ਡੇ ਪਏ, ਇੱਕ ਵਾਹਨ ਚ ਤੇ ਇੱਕ ਉਧਰਲੇ ਬੰਨੇ।
ਫਰੀਦਾ ਮੈਲ ਸਖਣ ਰਹਿ ਗਏ
ਉਹ ਗਏ ਆ ਵੀਰ ਥੱਲੇ।
ਗੋਰਾਂ ਸੇ ਨਿਮਾਣੀਆਂ ਬੈਸਣ ਰੂਹਾਂ ਮਲ ਆਖੀ ਸੇਖਾਂ ਬੱਲਗੀ ਚੱਲਣਾ ਜਗੇ
ਕਬੂਤਰ ਅੱਜ ਬਹਿ ਨਹੀਂ ਬੜੇ ਦੇ ਯਾਰ,
ਫਰੀਦਾ ਮੋਢੇ ਦਾ ਬੰਨਾ ਐਵੇਂ ਦਿਸੈ ਜੋ ਦਰਿਆ ਤਪਿਆ ਸੁਣੀਐ ਹੋਲ ਪਵੇਗਾ ਇਕਣਾ ਨੂੰ ਸਭ ਸੋਝੀ ਆਏ ਵਿਰਦ ਕਿਰ ਦੇਵੇ ਪਰਵਾਹ।
ਦਿਨ ਲੱਗਦਾ ਜਾਂਦਾ।
ਪਾਣੀ 'ਚ ਨਹੀਂ ਡਿੱਗੀ, ਪਾਣੀ 'ਚੋਂ ਬਚਾਅ ਹੋ ਗਿਆ, ਕਿੱਕਰ 'ਚ ਬਹਿ ਗਈ ਆ। ਇੱਕ ਕਿੱਕਰ 'ਚ ਬਹਿ ਗਈ, ਇੱਕ ਪਤਾ ਨਹੀਂ ਕਿੱਥੇ ਚਲ ਗਈ, ਸਾਈਡ ਤੇ ਹੋ ਗਈ ਜ਼ਿਆਦਾ। ਚਲੋ ਪਾਣੀ ਦਾ ਬਚਾਅ ਹੋ ਗਿਆ, ਮਤਲਬ ਪਾਣੀ 'ਚ ਨਹੀਂ ਡਿੱਗੀ। ਬਾਕੀ ਸਾਰੇ ਕਬੂਤਰ ਉੱਡ ਗਏ ਆ। ਦੋ ਇੱਥੇ ਬਹਿ ਗਏ ਤੇ ਇੱਕ ਉਹ ਸਾਹਮਣੇ ਉਹ ਪਿੱਪਲ ਜਿਹੇ 'ਚ ਵੜ ਗਿਆ ਉਹ ਪਰਲੇ ਬੰਨੇ। ਲੈ ਮਿੱਤਰਾ, ਕਬੂਤਰ ਵਿੱਚ ਡੇ ਪਿਆ ਇੱਕ ਛੱਪੜ 'ਚ ਤੇ ਇੱਕ ਮਤਲਬ ਉਡਾਤਾ। ਉਹ ਸਾਹਮਣੇ ਮਾੜੀ ਜਿਹੀ ਬਿਲਕੁਲ ਧੌਣ 'ਚ ਦੀਦੀ ਹੁਣ। 12 ਵਜੇ ਦਾ ਟਾਈਮ, ਕਬੂਤਰ ਚੈੱਕ ਹੁੰਦੇ ਪਹਿਲਾਂ। ਮੌਸਮ ਹਾਲੇ ਹੈਗਾ ਠੰਡਾ ਹੀ, ਐਡਾ ਤੇਜ਼ ਨਹੀਂ ਆ, ਮਤਲਬ ਧੁੱਪ ਨਾ ਲੋ ਹੀ ਹੋ ਜਾਂਦੀ ਹੈ, ਠੰਡੀ ਠੰਡੀ ਹਵਾ ਵਗਦੀ ਹੈ। ਤੇ ਕਬੂਤਰ ਵਾਹਵਾ ਬੜੇ ਜ਼ਿਆਦੇ ਉੱਚੇ ਕਬੂਤਰ, ਕਬੂਤਰ ਨਹੀਂ ਦੇਖਦੇ, ਗਰੁੱਪਾਂ ਹੀ ਜਾਂਦਾ ਤੇ ਗਰੁੱਪਾਂ ਹੀ ਆਉਂਦਾ। ਆ ਮਿੱਤਰਾ, ਕਬੂਤਰ ਉੱਡਦੇ ਪਿੰਡ 'ਚ ਸਾਰੇ ਪਰਲੇ ਬੰਨੇ, ਸਾਰੇ ਪਰਲੇ ਬੰਨੇ ਆ ਪਿੰਡ 'ਚ। ਮਤਲਬ ਆਹ ਸਾਹਮਣੇ ਜਿਹੜਾ ਪਿੱਪਲ ਹੁੰਦੀ ਤਾਂ ਇਹਦੇ ਪਰਲੇ ਬੰਨੇ ਕਬੂਤਰ ਉੱਡਦੇ ਸਾਰੇ ਹੀ। ਇੱਧਰਲੇ ਬੰਨੇ ਆਉਣਾ ਨੀ, ਪਿੰਡ ਪੈਂਦਾ ਬਾਹਰ, ਜਿਹੜੇ ਘਰ ਚੋਂ ਉਡਾਏ ਨਾ, ਇਹ ਫਿਰਨੀ ਦੇ ਪਰਲੇ ਬੰਨੇ ਆ, ਉਰਲੇ ਬੰਨੇ ਆ। ਅਸੀਂ ਉਡਾਇਆ, ਮਤਲਬ ਪਰਲੇ ਬੰਨੇ ਸਾਰੇ ਕਬੂਤਰ ਉੱਡਦੇ, ਪਿੰਡ ਉੱਧਰ ਨੂੰ ਪਰਾਂ ਨੂੰ ਲੰਮਾ ਹੈ, ਇੱਥੋਂ ਚੈੱਕ ਹੀ ਨਹੀਂ ਹੁੰਦੇ, ਦੀਦੇ ਨਹੀਂ ਇੱਥੋਂ। ਇੱਥੇ ਵੀ ਲੋਕੀ ਚੈੱਕ ਕਰੀ ਜਾਂਦੇ। ਇੱਥੋਂ ਕਬੂਤਰ ਨਿਗਾਹ 'ਚ ਨਹੀਂ ਚੜ੍ਹਨ ਦੇ ਕਿ ਮਤਲਬ ਰੰਗ ਨਹੀਂ ਸ਼ੋਅ ਹੁੰਦਾ। ਆ ਇੱਕ ਅੱਧਾ ਗਰੁੱਪ ਕਬੂਤਰ ਆਉਂਦਾ ਆ ਜਾਂਦਾ। ਇਹ ਕਬੂਤਰ ਆਇਆ ਹੁਣ, ਇਹ ਸ਼ੋਅ ਹੋ ਕੇ ਚਲ ਗਿਆ, ਇਹ ਚੈੱਕ ਆ ਪਹਿਲਾਂ ਹੀ। ਕਈ ਕਬੂਤਰ ਸ਼ੋਅ ਹੀ ਜਾਂਦੇ, ਕਈ ਨਹੀਂ ਹੁੰਦੇ। ਕਈਆਂ ਦੇ ਸਾਡਾ ਫਿਰ ਨਹੀਂ ਉੱਧਰ ਰਹੇ ਡਏ ਕਬੂਤਰ। 12:35 ਚੋਂ 1:35 ਤੱਕ ਟਾਈਮ ਪੰਜੀਆਂ ਕਬੂਤਰਾਂ ਤੇ ਪਹਿਲਾ, 12:35 ਤੇ 1:35 ਟਾਈਮ ਪੰਜੀਆਂ ਕਬੂਤਰਾਂ ਤੇ। ਆਹ ਕਬੂਤਰ ਬਾਹਰ ਬਾਹਰ ਜ਼ਿਆਦੇ ਉੱਡਦੇ ਆ ਇੱਧਰ ਨਾਲੋਂ। ਬਾਕੀ ਵੀਰਾਂ ਨੇ ਚੈੱਕ ਚੁੱਕ ਕਰਾ ਤੇ ਆਪਣੇ ਵੀ ਚੈੱਕ ਹੋ ਗਿਆ, ਗੁਰਬੀਰ ਵਾਲਾ ਵੀ ਹੋ ਗਿਆ, ਉਸਤਾਦ ਵਾਲਾ ਵੀ, ਜੀਵਨ ਵਾਲੇ ਵੀ ਹੋ ਗਿਆ। ਜੀਵਨ ਵਾਲੇ ਤੇ ਇੱਕ ਦਾ ਟਾਈਮ ਆ, ਇੱਕ ਵੀਰ ਤੇ ਵੀਰ ਦੇ ਕਬੂਤਰ ਦੇ ਟਾਈਮ ਆ। ਤੇ ਸਾਡੇ ਪਿੰਡੋਂ ਇੱਕ ਮੁੰਡੇ ਨੇ ਉਡਾਇਆ, ਉਹਦੇ ਕਬੂਤਰ ਤੇ ਟਾਈਮ ਆ।
ਪੰਜਾਂ ਕਬੂਤਰ, ਟੋਟਲ ਪੰਜਾਂ ਕਬੂਤਰਾਂ ਦੇ ਟਾਈਮ ਆ ਤੇ ਬਾਕੀ ਚੈੱਕ ਆ। 82 ਉੱਡੇ, 83 ਉੱਡੇ ਸੀ, ਇੱਕ ਕਬੂਤਰ ਛੱਪੜ 'ਚ ਡਿੱਗ ਪਿਆ, ਉਹ ਕੱਟਤਾ, ਫਿਰ ਉਹਦੀ ਐਂਟਰੀ ਵਾਪਸ ਦੇਤੀ। ਤੇ 83 ਉੱਡੇ ਸੀ, ਉਹਨਾਂ ਚੋਂ ਫਿਰ ਇੱਕ ਦੀ ਐਂਟਰੀ ਵਾਪਸ, 82 ਰਹਿ ਗਏ। 82 ਚੋਂ ਪੰਜਾਂ ਕਬੂਤਰਾਂ ਦਾ ਟਾਈਮ ਆ। ਚਲੋ, ਸਾਹਮਣੇ ਆਣਾ ਕਬੂਤਰ ਬਹਿੰਦੇ ਫਿਰਦੇ ਆ। ਪਿੰਡ 'ਚ ਪਰਲੇ ਬੰਨੇ ਚੈੱਕ ਹੁੰਦੇ ਆ, ਉਰਲੇ ਬੰਨੇ ਨਹੀਂ, ਇੱਧਰਲੇ ਬੰਨੇ ਚੈੱਕ ਨਹੀਂ ਹੁੰਦੇ। ਤੇ ਕਬੂਤਰ ਨੀਵੇਂ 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 ਇੱਧਰਲੇ ਬੰਨੇ ਫਿਰਨ ਦੇ ਆ। ਕਬੂਤਰ ਉੱਤੋਂ ਟੁੱਟ ਕੇ ਆਉਂਦੇ ਆ ਲਿਆਰ। ਪਹਿਲੇ ਕਬੂਤਰ ਕੱਟੇ ਗਏ ਆ। ਕਬੂਤਰ ਉੱਤੋਂ ਆ ਟੁੱਟ ਕੇ ਆਉਂਦੇ। ਆਹ ਕਬੂਤਰ ਫਿਰਦਾ ਇੱਕ। ਚੱਲਦੇ ਆ ਕਾਪੀ ਤੇ, ਵੇਹਨੇ ਆ ਕਿੰਨਿਆਂ ਦੇ ਟਾਈਮ ਆ ਤੇ ਕਿੰਨੇ ਰਹਿ ਗਏ ਆ ਤੇ ਕਿੰਨੇ ਕੱਟੇ ਗਏ ਪਹਿਲੇ ਟਾਈਮ 'ਚ। ਪਹਿਲੇ ਟਾਈਮ 'ਚ ਸਾਰੇ ਕੱਟੇ ਗਏ, ਮਤਲਬ ਟੋਟਲ ਕਿਸੇ ਤੋਂ ਚੈੱਕ ਨਹੀਂ ਹੋਏ, ਕਿਉਂਕਿ ਉੱਤੋਂ ਟੁੱਟ ਕੇ ਨਹੀਂ ਕੋਈ ਕਬੂਤਰ ਆਇਆ। ਆਂਦੇ ਕਿ ਜੇ ਉੱਤੋਂ ਆਊਗਾ ਤਾਂ ਫਿਰ ਪਾ ਲਾਂਗੇ। ਉੱਤੋਂ ਟੁੱਟਣ ਹੀ ਨਹੀਂ ਦੇ ਕਬੂਤਰ, ਅੱਜ ਹਵਾ ਵਗਣ ਦੀ ਮੰਨ ਲਓ। ਲੈ ਵੀ ਮਿੱਤਰਾ, ਕਬੂਤਰ ਟੁੱਟ ਆਏ ਸਾਰੇ ਹੀ। ਉੱਤੋਂ ਸਾਰੇ ਟੁੱਟ ਆਏ ਕਬੂਤਰ। ਆਵੇ ਇੱਧਰ ਪਰ ਛੱਡਦੇ ਆ, ਤੁਰੇ ਹੀ ਆਉਂਦੇ ਠਾਹ ਨੂੰ। ਨੀਵੇਂ ਨੀਵੇਂ ਕਬੂਤਰ ਹੁਣ ਆਏ ਨੂੰ, ਜਿਹੜੇ ਜ਼ਿਆਦੇ ਨੀਵੇਂ ਆ, ਉਹ ਪਰਾਂ ਨੂੰ ਲੰਘਦੇ ਜਾਂਦੇ ਆ। ਆਵੇ ਕਬੂਤਰ ਆ ਤੁਰੇ ਆਉਂਦੇ ਆ। ਐਨ ਹੁਣ ਆ ਗਏ ਪੂਰੇ, ਦਿਖਣ ਲੱਗ ਪਏ ਕਬੂਤਰ ਹੁਣ। ਕਈ ਬਹੁਤੇ ਉੱਚੇ ਆ, ਆਹ ਕਬੂਤਰ ਬੜਾ ਉੱਚਾ ਲੱਗਾ ਕਬੂਤਰ ਆ। ਆਪਾਂ ਕਾਪੀ ਵਾਲੇ ਤੋਂ ਲੈਨੇ ਆ ਅਪਡੇਟ, ਤੁਹਾਨੂੰ ਦੱਸਦੇ ਆ ਫਿਰ ਕਿੰਨੇ ਕਬੂਤਰਾਂ ਦੇ ਟਾਈਮ ਆ ਤੇ ਕਿਤਨਾ ਕੀ ਆ। ਬਾਕੀ ਆਪਣੇ ਜਿੰਨੇ ਕਬੂਤਰ ਉਡਾਏ ਆ, ਸਾਰੇ ਚੈੱਕ ਕਰਾਤੇ ਆ, ਸਾਰੇ ਹੈਗੇ ਆ। ਅਪਡੇਟ ਲੈਨੇ ਆ ਕਾਪੀ ਵਾਲਿਆਂ ਦਾ, ਦੱਸਦੇ ਆ ਤੁਹਾਨੂੰ। ਆਵੇ ਕਬੂਤਰ ਆ ਫਿਰਨ ਦੇ, ਆਵੇ ਟੋਲਾ ਹੀ ਫਿਰਨ ਦਾ ਸਾਰਾ। ਇੱਕ ਬਹਿ ਗਿਆ ਇੱਥੇ, ਉਹ ਗਿਆ ਵੀਰ ਉੱਤੇ ਲੈਣ। ਜਦੋਂ ਲੈ ਕੇ ਆਉਣਾ ਤੁਹਾਨੂੰ ਦਿਖਾਉਣੇ ਆ ਕਿਹੜਾ ਆ। ਉਹਦਾ ਬਹੁਤਾ ਬੁਰਾ ਹਾਲ ਹੈ ਕਬੂਤਰ ਦਾ। ਚਲੋ ਲੈ ਕੇ ਆਉਂਦਾ, ਦਿਖਾਉਣੇ ਤੁਹਾਨੂੰ।
ਪੂਛ ਤੇ ਰੰਗੀ ਆ, ਕਾਲੀ ਕੂੜੀ ਥੋੜੀ ਹੈ ਜੀ।
ਆਹ ਮਿੱਤਰਾ, ਆਹ ਕਬੂਤਰ ਹੀ ਜਿਹੜਾ ਉੱਤੇ ਬੈਠਾ, ਆਸਰਾ ਹੀ ਨਹੀਂ ਹੈਗਾ ਤੇ। ਪਾ ਦੀ ਗਰੁੱਪ 'ਚ ਫੋਟੋ, ਇਹਦਾ ਖਿੱਚ ਲਾ। ਲੈ ਮਿੱਤਰਾ, ਆਵੇ ਆ ਕਬੂਤਰ ਬਹਿਣ ਦੇ ਇੱਧਰਲੇ ਬੰਨੇ। ਤੇ 14 ਇਹ ਉਹ ਚੜਿਆ, ਚੜਿਆ। ਓਏ ਉਧਰਲੇ ਬੰਨੇ ਵੇਖ ਲੈ, ਕਬੂਤਰ ਨਾ ਵੀ ਲਾਉਂਦਿਆ ਹੋਵੇ। ਚੱਲ ਚੱਲੀਏ ਮਾੜਾ ਜਿਹਾ। ਆ ਬਾਬਾ ਜੀ, ਮਾੜਾ ਧਿਆਨ ਰੱਖਿਓ ਮੋਟਰਸਾਈਕਲ ਇੱਥੇ। ਹਾਂ। ਲੈ ਮਿੱਤਰਾ, 14 ਕਬੂਤਰਾਂ ਦੇ ਅੱਗੇ ਲੱਗ ਗਿਆ ਟਾਈਮ, ਪਹਿਲੇ ਕੱਟੇ ਗਏ ਸਾਰੇ। ਆ ਵੀ ਬਹਿੰਦੀ, ਇਹ ਵੀ ਹੋ ਗਈ ਉੱਚੇ।
ਹਾਂ, ਠੱਪੇ ਮਾਰਦੇ ਹੁਣ ਕੰਜਰ। ਲੈ ਮਿੱਤਰਾ, ਫੇਰ ਆ ਕਬੂਤਰ ਇੱਥੇ ਬਹਿਣ ਲੱਗ ਪਏ ਤਿੰਨੇ ਹੀ। ਆ ਜਿਹੜੇ ਤਿੰਨੇ ਹੀ ਉਤਲੇ ਬੰਨੇ ਤੁਰੇ ਫਿਰਦੇ ਨੇ, ਇੱਥੇ ਕੀ ਵੜਦੇ ਆ ਓਏ, ਪਰ ਛੱਡ ਕੇ ਨਾ ਠਾਂ ਹੀ ਵੜਦੇ ਓਏ ਫਿਰਦੇ। ਵਿੱਚੋਂ ਉੱਚੇ ਹੋ ਜਾਂਦੇ, ਫੇਰ ਨੀਵੇਂ ਆ ਜਾਂਦੇ, ਫੇਰ ਉੱਚੇ ਹੋ ਜਾਂਦੇ, ਫੇਰ ਨੀਵੇਂ ਆ ਜਾਂਦੇ ਆ। ਫੇਰ ਹੁਣ ਤਾਂ ਚੜ੍ਹਨ ਲੱਗ ਪਏ। ਕਾਵੇ ਆ ਗਿਆ ਹਰ, ਫੇਰ ਹੋ ਗਿਆ ਸੈੱਟ। ਐ ਜੀਵਨ ਉਸਤਾਦ ਵੀ ਗੁੱਸੇ ਆ ਗਏ।
ਓਏ ਆਵੇ ਤੇ ਉਹਨੇ ਰਾਈਤੋ ਯਾਰ ਸਾਨੂੰ ਟੈਂਚੀ ਦਾ ਲਾਲ ਚੱਲ ਰਣਾ।
ਕਿਹੜਾ ਕਿਹੜਾ ਕਬੂਤਰ? ਲੈ ਵੀ ਗੋਲੀ ਦੀ ਜੋਟੀ ਪਾਈ ਅੱਜ।
ਉੱਠ ਕੇ ਵੇਖ।
ਲੈ ਮਿੱਤਰਾ, ਉੱਤੇ ਕਬੂਤਰ ਵੀ ਚੈੱਕ ਹੁੰਦੇ ਈ।
5 ਮਿੰਟ ਰਹਿ ਗਏ ਬਾਈ, ਟਾਈਮ ਵਾਲਾ 5 ਮਿੰਟ।
5 ਮਿੰਟ ਰਹਿ ਗਏ ਟਾਈਮ ਹੋਇਆ ਤੇ।
ਇਧਰੋਂ ਮੁੜਨਾ ਗਰੁੱਪ ਜੇ ਜੋ।
ਆਪਣੀ ਚੈੱਕ।
ਸਹੀ ਸਹੀ।
ਠੀਕ ਹੈ। ਲੈ ਵੀ ਮਿੱਤਰਾ, ਦੋ ਕਬੂਤਰ ਬਹਿ ਗਏ ਉੱਤੇ।
ਮੈਨੂੰ ਨਹੀਂ ਪਤਾ ਉਹਦੇ ਨਾਲ ਹੀ ਉਹ ਤੈਨੂੰ ਪਤਾ ਟਾਈਮ ਕਦੋਂ ਲੱਗਾ, ਵੇਖ ਜੇ ਆ ਗਈ ਇਸ ਟਾਈਮ ਚ ਆਈ ਤੇ ਮੈਂ ਸਹੀ ਕਰਾ ਗਿਆ।
ਦੋ ਕਬੂਤਰ ਆ ਉਹ ਪਰਲੇ ਬੰਨੇ ਨਾ, ਉਧਰਲੇ ਬੰਨੇ।
ਉਹ ਤੈਨੂੰ ਪਤਾ ਹੋਣਾ ਚਾਹੀਦਾ।
ਉਧਰਲੇ ਬੰਨੇ ਫੀਰ ਮਾਰ ਕੇ ਵੜ ਗਏ ਥਾਂ ਹੀ। ਬੱਦਲ ਪੈ ਗਿਆ, ਕਬੂਤਰ ਨਹੀਂ ਚੈੱਕ ਹੁੰਦੇ। ਕਾਲੇ ਗਾਣੇ ਦਿਖਣ ਦੇ ਸਾਰੇ ਉੱਚੇ ਉੱਚੇ ਨੀਵੇਂ ਨੀਵੇਂ ਤੇ ਰਾਤ ਜਿਹੜੇ ਹੋਏ। ਹੁਣ ਬਹਿੰਦੇ ਕੱਟਣੇ ਜਾਂਦੇ, ਜਿਹੜਾ ਬਹਿੰਦਾ ਗਿਆ ਉਹ ਕੱਟੀ ਜਾਣਾ। ਬਾਕੀ ਚੈੱਕ ਚੁੱਕ ਕਰਾਉਂਦੇ ਆ। ਫੇਰ ਉੱਚੇ ਹੋ ਗਏ ਕਬੂਤਰ ਆ, ਉਹ ਤਾਂ ਮੁੜਦੇ ਜਾਂਦੇ ਫੇਰ ਕਬੂਤਰ। ਜਿਹੜੇ ਬਹਿੰਦੇ ਉਹ ਕੱਟਣੇ ਆ। ਉਹ ਤਾਂ ਕਬੂਤਰ ਦਿਖਣ ਦੇ ਆ। ਤਾਂ ਕਬੂਤਰ ਟੁੱਟ ਗਏ ਸਾਰੇ। ਆ ਲੈ ਇੱਧਰ ਲੱਗਣ ਦੇ ਪੂਰੇ ਕਬੂਤਰ ਕਾਤਰ ਦਿਖਾਉਂਦੇ ਸੀ। ਤੇ ਕਾਪੀ ਵਾਲੇ ਆ ਬੈਠੇ ਆ,
ਇੱਥੋਂ ਤਾਂ ਵੀ ਹੈਗੇ ਜੀ।
ਕੋਈ ਆ ਥੋੜੇ ਥੋੜੇ ਦੂਰ ਦੂਰ।
ਕਾਪੀ ਵਾਲੇ ਇੱਧਰ ਬੈਠੇ ਆ, ਉਧਰ ਉੱਥੇ ਕੀ ਆ? ਇੱਲਾਂ ਬੜੀਆਂ ਆਉਂਦੀਆਂ। ਇੱਲਸ। ਜਿਹੜੇ ਕਬੂਤਰਾਂ ਦੇ ਟਾਈਮ ਲੱਗਾ ਸੀਗਾ ਕੱਟੇ ਗਏ।
ਅੱਗੇ ਆਇਆ ਨਾ ਨਾ ਥੱਲੇ ਆਇਆ ਪਵੇ ਨਾ ਉੱਤੋਂ ਆਇਆ ਪਵੇ। ਵਾਲੇ ਨਾ ਤੂੰ ਕਾਰ ਤੂੰ ਤੇ ਅਭੀ ਜੋ ਲੱਭੂ ਵੇਲੀਆਂ ਦਾ ਸਹੀ ਹੋ ਗਿਆ ਸੱਚ, ਇਹ ਸਹੀ ਆ, ਲੱਭੂ ਵੇਲੀਆਂ ਸਹੀ ਹੈ। ਅਭੀ ਜੋਤ ਕਲਸੀਆਂ ਦੋ ਦੋ ਕਬੂਤਰ ਕੱਟੇ ਗਏ ਜੀ, ਦੋ।
ਉਹ ਸਾਡੇ ਉਧਰ ਹੀ ਝਾੜ ਦੇ ਭਰਾਵਾ।
5:15 ਦਾ ਟਾਈਮ ਆ ਤੇ ਕਬੂਤਰ ਹੋ ਗਏ ਉੱਚੇ, ਬੜੇ ਜ਼ਿਆਦਾ ਕਬੂਤਰ ਉੱਚੇ ਹੋ ਗਏ। ਥੱਲਿਓਂ ਸਾਰੇ ਤਾਂ ਚੜ੍ਹ ਗਏ ਕਬੂਤਰ। ਬਾਕੀ ਦੇਖੋ ਹੁਣ ਕਿੰਨੇ ਸਹੀ ਹੁੰਦੇ ਆ। ਆਹ ਦੋ ਬਸ ਆਹੋ ਫਿਰਦੇ ਥੱਲੇ ਜਿਹੜੇ ਫਿਰਦੇ ਸਹੀ, ਬਾਕੀ ਕਬੂਤਰ ਉੱਚੇ ਜ਼ਿਆਦੇ ਹੈਗੇ। ਤੇ ਜਦੋਂ ਆਉਂਦੇ ਆ ਟੁੱਟ ਕੇ ਫਿਰ ਵੇਖਦੇ ਕਿਹੜੇ ਕਬੂਤਰਾਂ ਕਿੰਨਾ ਟਾਈਮ, ਕਿਹੜੇ ਟਾਈਮ ਲੱਗਦਾ ਹੈ ਤੇ ਕਿਹੜਾ ਉੱਡਦੇ ਆ ਹਲੇ।
ਸੇਵੇ
ਲੈ ਮਿੱਤਰਾ, ਆਹ ਕਬੂਤਰ ਦੇ ਹੋਏ ਜ਼ੋਰ ਆ ਫੁੱਲ ਜਾਨ ਨਾਲ ਦਿੰਦੇ
ਗੱਗੀ ਵਾਲਾ, ਗੱਗੀ ਵਾਲਾ, ਗੱਗੀ ਆ, ਗੱਗੀ ਆ। ਨਾ ਨਾ ਨਾ,
ਕਿਹੜਾ ਉਹ ਆਪਣਾ ਗਏ ਬੰਦੇ ਮੈਂ ਘਲਾਦਾ ਵੇ।
ਆ, ਬਹੁਤਾ ਬਹੁਤਾ ਜ਼ੋਰ ਲਾਉਂਦੇ ਆ ਕਬੂਤਰ।
ਨਾ ਨਾ ਨਾ, ਉੱਡਣ ਦੇ ਸਹੀ।
ਕਿਹਦਾ ਏ?
ਤੇਰਾ ਬੱਚਾ ਨਹੀਂ ਆ।
ਨਹੀਂ ਮੇਰਾ।
ਲੈ ਵੀ ਮਿੱਤਰਾ, ਆ ਕਬੂਤਰ ਬਹਿੰਦਾ ਫਿਰਦਾ ਛੱਪੜ ਇੱਥੇ ਆ ਕੇ, ਆਹ ਸਾਹਮਣੇ ਛੱਪੜ ਇੱਥੇ ਵੜਦਾ ਕਬੂਤਰ ਬੜੇ ਚਿਰ ਦਾ। ਬਾਕੀ ਚੱਕ ਚੁੱਕ ਕਰਾਉਂਦੇ ਸਾਰੇ। 5:30 ਦਾ ਟਾਈਮ ਹੋ ਗਿਆ ਤੇ ਬਾਕੀ ਚੈੱਕ ਚੁੱਕ ਕਰਨ ਦੇ ਸਾਰੇ, ਉਹ ਕਰਦੇ ਆ। ਕਿੰਨੇ ਦਾ ਟਾਈਮ ਲੱਗਦਾ ਦੱਸਦੇ ਤੁਹਾਨੂੰ। ਆ ਜਿਹੜੀ ਹੁਣ ਚੈੱਕਰੀ ਮਾਰ ਕੇ ਕਬੂਤਰ ਤਾਂ ਗਏ ਨਾ, ਉਹਦੇ ਵਿੱਚ ਬਹੁਤ ਘੱਟ ਕਬੂਤਰ ਆਏ ਆ, ਬੜੇ ਜ਼ਿਆਦਾ ਘੱਟ। ਮੰਨ ਲਓ ਵੀ 15 ਗਏ ਹੋਣਗੇ ਤੇ 7 ਜਾਂ 8 ਕਬੂਤਰ ਮੁੜ ਕੇ ਆਏ ਆ, ਦੂਜੇ ਮੁੜੇ ਨਹੀਂ।
ਪਤਾ ਵੀ ਕੋਈ ਨਹੀਂ, ਕੁੱਤਾ ਬਿੱਲੀ ਲੈ ਜਾਂਦਾ।
ਆਹ ਕਬੂਤਰ ਸਾਈਡ ਤੇ ਬੜੇ ਡੰਦੇ ਆ, ਪਰਲੇ ਬੰਨੇ ਕਬੂਤਰ ਆਇਆ ਜਾਂਦਾ। ਇੱਕ ਬਹਿ ਬੂ ਆਵਾ ਗਏ ਕਬੂਤਰ ਹੁਣ। ਲੈ ਮਿੱਤਰਾ, ਕਬੂਤਰ ਫੇਰ ਕੱਟੇ ਗਏ। ਆਹ ਕਬੂਤਰ ਬਹਿੰਦਾ ਫਿਰਦਾ ਈ। ਦੋ ਵਾਰੀ ਸ਼ੂਟ ਮਾਰੀ ਇਹਨੇ ਥੱਲੇ ਪਰਲੇ ਬੰਨੇ, ਆ ਫੇਰ ਮਾਰਤੀ। ਓਏ ਇਹ
ਖਲੋ ਜਾ, ਖਲੋ ਜਾ ਵੀਰਾ। ਵੇਖੀ।
ਪਾਣੀ ਹੋਣਾ
ਵੇਖੀ ਵੇਖੀ ਵੇਖੀ, ਇੱਥੇ ਇੱਥੇ।
ਆ ਜਾਂਦੀ।
ਓਏ ਇੱਧਰ ਨਹੀਂ ਆਉਣਾ ਤੂੰ ਓਏ।
ਮੈਂ
ਓਏ ਆਇਓ ਤੁਸੀਂ ਕਿਹੜੀ ਇੱਧਰ ਆ ਯਾਰ, ਬਹਿਣ ਤੇ ਲੱਗ ਗਏ ਕਿ ਗਵਾਜ ਗਿਰ ਕੀ ਕਰਾਂਗੇ? ਬਹਿ ਤਾਂ ਜਾਣਾ ਹੀ ਹੁਣ।
ਬਾਈ ਬੂਈ ਮਾਰ ਕੇ ਭਾਲੋ ਚੱਲ।
ਆਹੋ, ਬਾਈ ਕੋਈ ਚੁੱਕ ਲੂਗਾ।
ਭਰਾ ਮੇਰੇ ਕੋਲ ਗੱਲ ਆ, ਮੁੰਡਾ ਇਹਨੂੰ ਪੁੱਛ ਕਿੰਨੀਆਂ ਆਵਾਜ਼ਾਂ ਮਾਰੀਆਂ, ਇਹ ਨਹੀਂ ਆਖੇ ਲੱਗਦਾ ਜੇ ਨਾਲ ਇਹਨੂੰ ਬਾਜੀ ਨਾਲ ਲੈਣਾ।
ਜੀਵਨ ਦੋਦੇ।
ਉਹ ਜਿਹੜੇ ਸਹੀ ਆ ਉਹ ਲਾ ਬੋਲਦੇ।
ਉਹ ਯਾਰ ਸਹੀ ਆ, ਸਹੀ ਪੁੱਛ, ਸਹੀ ਉਹ ਪਹਿਲਾਂ ਫਿਰ ਸਹੀ ਹੈ।
ਸਹੀ ਕਿੰਨੇ ਤੇਰੇ ਕੋਲ?
ਬਾਬਾ ਗੁਰਬੀਰ ਇੱਕ, ਆਲਮ ਸੁਰ ਸਿੰਘ ਤੇ ਗੋਪੀ ਬਰਨਾਲਾ ਤੇ ਲੱਡੂ ਖਾਲੜਾ ਬਾਬਾ।
ਇੱਕ ਆਓ ਆ ਦੋ ਤਿੰਨ ਚਾਰ ਦਾ ਟਾਈਮ ਆ।
ਬਾਕੀ ਟਾਈਮ
ਉਹਨਾਂ ਕੋ ਸਹੀ ਬੋਲੋ, ਕਿੰਨੇ ਤੁਹਾਡੇ ਕੋਲ?
ਆਹੋ,
ਬੋਲੋ ਸਹੀ।
ਬੋਲ ਕੀ ਸਹੀ ਕਿੰਨੇ ਤੇਰੇ
ਉਹ 7 ਦਾ ਕਰਾਉਣਾ ਟਾਈਮ ਕਿ 6:30 ਦਾ ਕਰਾਉਣਾ ਜੇ?
6:30 ਦਾ।
ਮੇਰੀ ਗੱਲ ਸੁਣ ਓਏ, 7 ਦਾ ਟਾਈਮ।
ਉਹ
ਲੱਟੂਆਂ ਨਾਲ ਖਾਲੜਾ ਸੀ।
ਕਿੰਨੇ ਕਿਹੜਾ 6:30 ਦਾ ਲੱਲੋ।
ਅਰੇ ਗੁਰਜੀਤ ਨੂੰ ਦੱਸ।
ਉਹ ਚਾਚਾ ਇਹੋ ਤੇ ਮੈਂ ਆਖਣਾ।
ਆ ਬਿੱਲੂ, ਬਿੱਲੂ ਨਾਲ ਕਰ ਗੱਲ।
ਹੈਲੋ
ਉਹ ਕਿੰਨੇ ਵਜੇ ਤੇਰੇ ਕੋਲ ਬੋਲ?
ਹੈਲੋ,
ਸਹੀ ਕਿੰਨੇ ਤੇਰੇ ਕੋਲ ਬੋਲ?
ਆਹੀ ਆ ਯਾਰ ਇੱਕ
ਕਿਹੜਾ ਆ ਯੋ ਤੁਹਾਡਾ ਨੀਵਾਂ ਹੀ ਆ ਗਿਆ, ਆ ਗਿਆ। ਮੈਂ ਬਿੱਲੂ ਦਾ ਮੈਂ ਉਹ ਹੁਣ ਮੈਂ ਕਹਿ ਦੇਣਾ। ਆ ਦੇਖੋ, ਕਰੋ ਸਹੀ ਰਹਿਣਾ ਕਬੂਤਰ।
ਆਹੋ ਆਈ।
ਹੋ ਗਿਆ ਸਹੀ, ਹੋ ਗਿਆ ਕਰਾਤਾ।
ਉਹ 7 ਦਾ ਕਰਾਉਣਾ, 7 ਦਾ, ਉਹ 7 ਦਾ ਕਰਾਉਣਾ।
ਸੇਵਾ ਕਿਰ ਗਿਆ ਏ? 6:30 ਦਾ ਪਹਿਲਾਂ ਕਰਕੇ
ਉਹ 7 ਦਾ ਕਰਾਉਣਾ ਟਾਈਮ। ਕੀ ਕਰਨਾ ਜੀ, ਕੀ ਦੱਸੋ?
ਨਹੀਂ
ਹੈਂ?
ਏ ਟਾਈਮ 7 ਦਾ ਵਾ, ਬਾਕੀ ਕਬੂਤਰਾਂ ਵਾਲਿਆਂ ਦੀ ਸਹਿਮਤੀ।
ਲੈ ਵੀ 7, ਇੱਕ ਮਿੰਟ, ਚਲੋ ਕੋਈ ਗੱਲ ਨੀ। ਪਹਿਲਾਂ ਮੇਰੀ ਗੱਲ ਸੁਣ ਲਓ। ਚਲੋ 7 ਦਾ ਹੀ ਆ ਟਾਈਮ, ਜੇ ਕਿਸੇ ਦੀ ਬਾਜੀ ਸਾਂਝੀ ਹੋ ਗਈ ਠੀਕ ਆ, ਨਹੀਂ ਤਾਂ ਵੀਰ ਜੀ 6:59 ਮਿੰਟਾਂ ਤੇ ਵੀ ਢਾਂਗੀਆਂ ਨਹੀਂ ਲੱਗਣ ਦੇਣੀਆਂ ਮੈਂ।
ਆਹੋ
ਜੇ ਕੋਈ ਆਖੇ ਵੀ 6:55 ਤੇ ਲਵਾ ਦਈਏ, ਪੂਰਾ 7 ਦਾ ਟਾਈਮ ਹੀ ਹੋਣਾ ਜੇ, ਠੀਕ ਹੈ ਨਾ?
ਆਹੋ, ਠੀਕ ਹੈ, ਠੀਕ ਹੈ। ਕਰ ਲੋ ਰਾਏ
ਆਹੋ ਆਹੋ, ਪੂਰਾ 7 ਦਾ ਟਾਈਮ ਹੀ ਹੋਣਾ ਜੇ।
ਟਾਈਮ ਲਾ, ਟਾਈਮ ਲਾ। ਸਹੀ ਬੋਲ ਕਿੰਨੇ ਤੇਰੇ ਕੋਲ?
ਆ ਸਹੀ ਪਹਿਲਾਂ ਬੋਲਣ ਲੱਗਾ ਕਬੂਤਰ ਮੈਂ।
ਬਾਬਾ ਗੁਰਵੀਰ ਤੇ ਬੋਲ।
ਵੀਰ ਜੀ, ਜਿਹੜਾ ਸਹੀ ਕਬੂਤਰ ਆ, ਬਾਬਾ ਗੁਰਬੀਰ, ਆਲਮ ਸੁਰ ਸਿੰਘ, ਗੋਪੀ ਬਰਨਾਲਾ, ਲੱਲੋ ਖਾਲੜਾ, ਕੁਲਵਿੰਦਰ ਹਮੇਸ਼ਾ ਰੈਂਬੋ ਵਾਲੀ ਕਾਪੀ ਤੋਂ ਆ ਸਹੀ ਜੇ।
ਹੁਣ ਕਰਦਾ ਤੈਨੂੰ ਕੁਲਵਿੰਦਰ ਮਿਸ਼ਾ। ਉਹ 6:30 ਦਾ ਜਾਂਦਾ ਹੈ।
ਹਰਮਿੰਦਰ ਕੇ USA, ਸਾਧ ਬਰਨਾਲਾ, ਬੱਕਰ ਖਾਲੜਾ, ਘੋੜਾ ਖਾਲੜਾ, ਰਾਜਾ ਦੇਵਲਾ, ਜੱਜ ਨਾਰਲੀ, ਬਾਬਾ ਮਾਲੂ ਵਾਲਾ, ਜੱਗਾ ਖਾਲੜਾ,
ਜੀਵਨ ਕਿੱਥੇ? ਬਾਬਾ ਮਾਲੂ ਵਾਲਾ, ਖਾਲੜਾ, ਵਰਿੰਦਰ ਕਲਸੀਆਂ,
ਵਰਿੰਦਰ ਫੌਜੀ ਕਲਸੀਆਂ, ਜਿੰਦਾ ਨਾਰਲੀ।
ਜਿੰਦਾ ਨਾਰਲੀ,
ਆ ਵੀਰ ਜੀ ਕਬੂਤਰ ਸਰ ਤੋਂ ਸਹੀ ਜੇ, ਤੇ ਬਾਕੀ ਜੇ ਸਾਰਿਆਂ ਦਾ ਟਾਈਮ ਜੇ ਰਹਿੰਦਾ ਟਾਈਮ ਜੇ।
13 ਕਬੂਤਰ।
ਮਿੱਤਰਾ ਬਾਜੀ ਹੋ ਗਈ ਹੂੰ ਤੇ 6:30 ਦਾ ਟਾਈਮ, ਪਹਿਲਾਂ 7 ਦਾ ਆਖਿਆ, ਹੁਣ 6:30 ਦਾ ਕਰਾ ਲਿਆ। ਤੇ 7 ਦਾ ਟਾਈਮ ਆ ਕੇ 6:30 ਦਾ ਕਰਾ ਲਿਆ ਹੈ। ਤੇ ਸਭ ਬਾਜੀ ਹੋ ਗਈ ਆ, 14 ਕਬੂਤਰਾਂ ਸਾਂਝੀ ਹੋ ਗਈ ਆ। ਤੇ ਨਾਮ ਦੀਆਂ ਪਰਚੀਆਂ ਤੇ ਪੈਣੀਆਂ ਨਹੀਂ ਆ, ਕਿਉਂਕਿ ਉਹਦੇ ਪਰਚੀਆਂ ਨਹੀਂ ਪੈਣੀਆਂ। ਜਿਹਦਾ ਕਬੂਤਰ ਬੈਸਟ ਹੋਇਆ, ਮੰਨ ਲਓ ਇੱਥੇ ਇੱਕ ਰਹਿ ਗਿਆ ਨਾ, ਉਹਨੂੰ ਦੇ ਦਾਂਗੇ ਨਾਮ, ਬੈਸਟ ਦਾ ਕੋਈ ਨਾਮ ਰੱਖਿਆ ਹੈ। ਤੇ ਇੱਥੇ ਇੱਕ ਦਾ ਰਿਹਾ ਨਹੀਂ ਆ, ਉਦੋਂ ਧੁੰਨੀ ਬਾਜੀ ਉੱਡੀ ਤੇ ਧੁੰਨੀ ਇੱਕ ਦਾ ਕਬੂਤਰ ਲਾਸਟ ਤੱਕ ਫਿਰਦਾ ਏ, ਉਹਦਾ ਬੈਸਟ ਆ। ਧੁੰਨਾ ਵਾਲਾ ਨਾਂ ਫਿਰ ਇੱਥੇ ਦੇ ਲੱਗੇ ਬੈਸਟ ਕਬੂਤਰ ਨੂੰ। ਤੇ ਚਲੋ ਵੇਹਨੇ ਹੁਣ ਆਪਾਂ, ਲੱਗਦੀਆਂ ਛਤਰੀਆਂ ਛੁਤਰੀਆਂ ਪਰਲੇ ਬੰਨੇ ਲਾਈਆਂ ਉਹਨਾਂ ਛਤਰੀਆਂ ਛਤਰੀਆਂ, ਤੇ ਉੱਧਰ ਬਿਠਾਉਂਦੇ ਆ ਤੇ ਚੱਲਦੇ ਉੱਧਰ ਨੂੰ, ਦਿਖਾਉਣੇ ਆ ਤੁਹਾਨੂੰ। ਤੇ ਚਲੋ
ਉਦੋਂ ਦਾ ਹੀ
ਲੈ ਮਿੱਤਰਾ ਬਾਜੀ ਹੋ ਗਈ ਤੇ ਛਤਰੀਆਂ ਗਈਆਂ ਲੱਗ,
ਪਹੁੰਚਿਆ ਤੇ ਮੈਂ ਹੁਣ ਲਾਈ ਨਾ ਗੱਡੀ।
ਤੇ
ਉਹ ਮੈਂ ਤੇ ਆ ਗਿਆ, ਮੈਂ ਤਾਂ ਜੀਵਨ ਨੂੰ ਕਹਿਤਾ, ਮੈਨੂੰ ਕੀ ਪਤਾ ਹੁਣ ਐਡੀ ਭਸੂੜੀ ਪੈਣੀ। ਕੋਈ ਨਹੀਂ, ਉਹਨਾਂ ਤੁਸੀਂ ਰੱਬ ਦਾ ਨਾਮ ਲੈ ਕੇ ਤੇ ਆਪਦੇ ਕਬੂਤਰ ਪਾ ਲਓ।
ਛਤਰੀਆਂ ਦਿੱਤੀਆਂ ਚੁੱਕ।
ਹੁਣ ਕਬੂਤਰ ਕਿਹੜੇ ਆਪਣੇ, ਉਹ ਦੱਸੋ ਹੁਣ।
ਆਹ ਦੋਵੇਂ ਜੋੜੀ ਆਪਣੀ ਆਵੇ, ਆ ਜੋੜੀ ਆਪਣੀ ਵਾਲੀ।
ਆ ਚੀਨਾ ਦਿਓ।
ਆਹ ਮਗਰਲੀ, ਆਹ ਵੀ ਮਗਰਲੀ ਟੁੱਟ ਗਿਆ, ਅਗਲੀ। ਦੋਵੇਂ ਆਪਣੀ।
ਚਲੋ। ਲੈ ਵੀ ਮਿੱਤਰਾ, ਬਾਜੀ ਗਈ ਉਹ। ਤੇ ਇਹਨਾਂ ਪਹਿਲਾਂ ਆਖਿਆ 7 ਦਾ ਟਾਈਮ ਕਰਾਉਣਾ, ਫਿਰ ਇਹਨਾਂ ਕਰਾ ਲਿਆ 6:30 ਦਾ। ਤੇ ਪਹਿਲੇ ਨੂੰ ਕੂਲਰ ਹੀ, ਦੂਜੇ ਨੂੰ ਕੱਪ ਹੀ, ਤੀਜੇ ਨੂੰ ਵੀ ਕੱਪ ਹੀ। ਕੂਲਰ ਦੀਆਂ ਪਰਚੀਆਂ ਨਹੀਂ ਪਾਈਆਂ। ਤੇ ਚਲੋ, ਉਹ ਇਹਨਾਂ ਪਹਿਲਾਂ ਆਖਤਾ ਕਿ ਜੇ ਜ਼ਿਆਦਾ ਕਬੂਤਰ ਟਾਈਮ ਕਰਦੇ ਫਿਰ ਕੂਲਰ ਦੀਆਂ ਪਰਚੀਆਂ ਨਹੀਂ ਪਾਉਣੀਆਂ। ਕੱਪ ਦੀਆਂ ਪਰਚੀਆਂ ਪਈਆਂ, ਚਲੋ ਕੱਪ ਦਾ ਆਪਾਂ ਨੂੰ ਪਤਾ ਹੀ ਨਹੀਂ ਕਿਹਦਾ ਕਿਹਦਾ ਨਿਕਲਿਆ, ਕਿਹਦਾ ਕਿਹਦਾ ਨਿਕਲਿਆ। ਤੇ ਆਪਾਂ ਕਿਉਂਕਿ ਉਦੋਂ ਆ ਗਏ ਹਾਂ ਬਾਹਰ, ਛਤਰੀਆਂ ਛੁਤਰੀਆਂ ਲਾਉਣੀਆਂ ਸੀ ਦਵਾ ਦਵ। ਤੇ ਕਬੂਤਰ ਆਪਣਾ ਫੜਿਆ ਨਹੀਂ ਗਿਆ, ਉਹ ਸਵੇਰੇ ਲੈ ਕੇ ਆਵਾਂਗੇ, ਉਸੇ ਪਿੰਡ 'ਚ ਹੀ ਆ, ਬੈਠਾ ਨਹੀਂ ਆ। ਮੇਰੇ ਹਿਸਾਬ ਨਾਲ 8:30 ਵਜੇ ਤੱਕ ਲਾਸਟ ਟਾਈਮ ਵੇਖਿਆ ਫਿਰਦਾ ਸੀ ਉਦੋਂ, ਤੇ ਪਤਾ ਨਹੀਂ ਲੱਗਾ। ਤੇ ਸਵੇਰੇ ਜਾਵਾਂਗੇ ਟਾਈਮ ਨਾਲ। ਬਾਕੀ ਇੱਥੇ ਕਰਦੇ ਹਾਂ ਵਲੌਗ the and. ਜੇ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ।